ਹਾਂਜੀ ਬਾਬਾ ਜੀ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਸ੍ਰੀ ਸ੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ ਭੀਮ।
ਜੈ। ਜੈ ਭਾਰਤ।
ਜੈ ਭੀਮ।
ਜੈ ਭਾਰਤ।
ਦਾਸ ਪੰਕਜ ਨਾਥ ਸ਼ੇਰਗਿੱਲ। ਅੱਜ ਵਾਲਮੀਕ ਸਮਾਜ ਦੀਆਂ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਦੇ ਆਗੂਆਂ ਵੱਲੋਂ ਇੱਕ ਮੀਟਿੰਗ ਕੀਤੀ ਗਈ ਹੈ ਔਰ ਜਿਹੜੇ ਕਿ ਪਿਛਲੇ ਦਿਨੀਂ ਜਿਹੜੇ ਕਿ ਸਾਡੇ ਹੀ ਸਮਾਜ ਦੇ ਐਮਐਲਏ ਡਾਕਟਰ ਜਸਬੀਰ ਸਿੰਘ ਸੰਧੂ ਜੀ ਨੂੰ, ਜੋ ਕਿ ਪੰਜਾਬ ਸਰਕਾਰ ਵੱਲੋਂ ਸ਼ਰਾਈਨ ਬੋਰਡ ਦਾ ਵਾਲਮੀਕ ਤੀਰਥ ਵਿਖੇ ਮੈਂਬਰ ਨਿਯੁਕਤ ਕੀਤਾ ਗਿਆ ਹੈ, ਉਸ ਦੀ ਖੁਸ਼ੀ ਦੇ ਵਿੱਚ ਜਿਹੜੇ ਕਿ ਉਹਨਾਂ ਦੇ ਵਰਕਰਾਂ ਵੱਲੋਂ ਜਿਹੜੇ ਸ਼ਹਿਰ ਦੇ ਵਿੱਚ ਹੋਰਡਿੰਗ ਲਗਾਏ ਗਏ ਸੀ ਔਰ ਜਿਹੜੇ ਕਿ ਹੋਰਡਿੰਗ ਹੈ ਉਹ ਕਲੈਰੀਕਲ ਮਿਸਟੇਕ ਹੋਣ ਦੇ ਨਾਲ ਉਹਨਾਂ ਵਿੱਚ ਉਹਨਾਂ ਦੀ ਆਮ ਪਾਰਟੀ ਦਾ ਜਿਹੜਾ ਲੋਗੋ ਆ, ਉਹ ਮੰਦਰ ਦੇ ਲਾਗੇ ਆ ਗਿਆ, ਜਿਹੜੇ ਨਾਲ ਵਿਖਾਇਆ ਗਿਆ ਵਾ। ਔਰ ਸਾਡੇ ਹੀ ਸਮਾਜ ਦੇ ਆਗੂਆਂ ਵੱਲੋਂ ਜਿਹੜਾ ਹੈ ਇਹ ਮੁੱਦੇ ਨੂੰ ਭੜਕਾਇਆ ਜਾ ਰਿਹਾ ਵਾ। ਮੈਂ ਉਹਨਾਂ ਨੂੰ ਵੀ ਅਪੀਲ ਕਰਦਾ ਕਿ ਇਹ ਮੁੱਦਾ ਅਸੀਂ ਬੈਠ ਕੇ ਸੁਲਝਾ ਸਕਦੇ ਸਾਂ, ਕਿਉਂਕਿ ਡਾਕਟਰ ਜਸਬੀਰ ਸਿੰਘ ਸੰਧੂ ਜੀ ਜਿਹੜੇ ਐਮਐਲਏ, ਉਹ ਕਿਤੇ ਬਾਹਰੋਂ ਨਹੀਂ ਆਏ, ਉਹ ਸਾਡੇ ਸਮਾਜ ਤੋਂ ਹੀ ਆ। ਸਾਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਹੈ ਕਿ ਜਦੋਂ ਸਾਡੇ ਸਮਾਜ ਦੇ ਆਗੂਆਂ ਨੂੰ ਜਾਂ ਕੋਈ ਜ਼ਿੰਮੇਵਾਰੀ ਮਿਲਦੀ ਹੈ, ਅਸੀਂ ਮੋਢੇ ਨਾਲ ਮੋਢਾ ਜੋੜ ਕੇ ਆਪਣੇ ਤੀਰਥ ਦੇ ਹੋਣ ਵਾਲੇ ਕੰਮਾਂ ਬਾਰੇ ਉਹਨਾਂ ਨੂੰ ਜਾਣਕਾਰੀ ਦਈਏ ਕਿ ਸਾਡੇ ਤੀਰਥ ਦਾ ਆਹ ਕੰਮ ਹੋਣ ਵਾਲਾ ਵਾ, ਆਹ ਡਿਵੈਲਪਮੈਂਟ ਹੋਣ ਵਾਲੀ ਆ, ਇੱਥੇ ਆਹ ਪ੍ਰਬੰਧ ਹੋਣ ਵਾਲੇ ਆ। ਸਾਨੂੰ ਉਹ ਕੰਮਾਂ ਵੱਲ ਧਿਆਨ ਦੇਣਾ ਚਾਹੀਦਾ, ਨਾ ਕਿ ਕੰਟਰੋਵਰਸੀ ਕਰਕੇ ਜਿਹੜਾ ਸਮਾਜ ਦਾ ਭੜਕਾਉਣਾ ਚਾਹੀਦਾ ਔਰ ਨਾ ਹੀ ਸ਼ਹਿਰ ਦਾ ਮਾਹੌਲ ਖਰਾਬ ਕਰਨਾ ਚਾਹੀਦਾ ਵਾ। ਔਰ ਉਸੇ ਤਹਿਤ ਦੇ ਵਿੱਚ ਜਿਹੜੇ ਸਾਡੇ ਜਥੇਬੰਦੀ ਵੱਲੋਂ ਜਿਹੜੇ ਉਹਨਾਂ ਨੂੰ ਵਧਾਈ ਵੱਲੋਂ ਜਿਹੜੇ ਹੋਰਡਿੰਗ ਲਗਾਏ ਗਏ ਸੀ, ਉਹਦੇ ਵਿੱਚ ਤੇ ਨਾ ਤੇ ਆਮ ਪਾਰਟੀ ਦਾ ਲੋਗੋ ਸੀ ਤੇ ਨਾ ਹੀ ਸਿਰਫ ਉਹਦੇ ਵਿੱਚ ਪ੍ਰਮਾਤਮਾ ਵਾਲਮੀਕ ਮਹਾਰਾਜ ਦੀ ਫੋਟੋ ਸੀ ਔਰ ਐਮਐਲਏ ਸਾਹਿਬ ਦੀ ਤੇ ਕੁਝ ਸਾਡੇ ਸਾਥੀਆਂ ਦੀ, ਉਹ ਵੀ ਜਿਹੜੇ ਸ਼ਰਾਰਤੀ ਅਨਸਰਾਂ ਵੱਲੋਂ ਜਿਹੜੇ ਬੋਰਡ ਲਾਏ ਗਏ ਆ, ਸਾਡੇ ਜਥੇਬੰਦੀ ਵੱਲੋਂ ਉਹਨਾਂ ਦੇ ਖਿਲਾਫ ਵੀ ਕਾਨੂੰਨੀ ਕਾਰਵਾਈ ਕਰਨ ਵਾਸਤੇ ਜਿਹੜੀ ਅਸੀਂ ਕੰਪਲੇਂਟ ਦੇਵਾਂਗੇ ਔਰ ਜਿਨ੍ਹਾਂ ਨੇ ਹੋਰਡਿੰਗ ਉਤਾਰੇ ਆ ਤੇ ਉਹਨਾਂ ਤੇ ਕਾਨੂੰਨੀ ਕਾਰਵਾਈ ਜ਼ਰੂਰ ਕਰਾਵਾਂਗੇ। ਅਗਰ ਪ੍ਰਸ਼ਾਸਨ ਵੱਲੋਂ ਕਾਨੂੰਨੀ ਕਾਰਵਾਈ ਨਹੀਂ ਕੀਤੀ ਗਈ ਤਾਂ ਸਾਰੀਆਂ ਜਥੇਬੰਦੀਆਂ ਵੱਲੋਂ ਜਿਹੜਾ ਤਿੱਖਾ ਸੰਘਰਸ਼ ਹੋਊਗਾ ਔਰ ਉਹ ਦੋਸ਼ੀਆਂ ਤੇ ਕਾਰਵਾਈ ਕਰਵਾ ਕੇ ਹੀ ਜਥੇਬੰਦੀਆਂ ਸਾਹ ਲੈਣਗੀਆਂ।
ਬਾਬਾ ਜੀ, ਇੱਕ ਪੋਸਟ ਵਾਇਰਲ ਹੋ ਰਹੀ ਹੈ, ਕੌਮ ਦੇ ਗੱਦਾਰ, ਸਮਾਜ ਦੇ ਗੱਦਾਰ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਜੀ, ਜਿਹੜੀ ਪੋਸਟ ਵਾਇਰਲ ਹੋ ਰਹੀ ਆ, ਕੌਮ ਦੇ ਗੱਦਾਰ, ਸਮਾਜ ਦੇ ਗੱਦਾਰ ਜਿਹੜੀ ਪੋਸਟ ਆ, ਮੈਂ ਕਹਿੰਦਾ ਵੀ ਇਹ ਪੋਸਟ ਚੱਲਣੀ ਨਹੀਂ ਚਾਹੀਦੀ, ਇਹ ਬਹੁਤ ਗਲਤ ਗੱਲ ਹੈ, ਕਿਉਂਕਿ ਜਿਹੜੇ ਡਾਕਟਰ ਜਸਬੀਰ ਸਿੰਘ ਸੰਧੂ, ਉਹ ਸਾਡੇ ਸਮਾਜ ਦੇ ਹੀ ਆ। ਉਹ ਕਿਹੜੇ ਵੀ ਉਹਨਾਂ ਹੱਥ ਨਾਲ ਵੀ ਜਿਹੜੇ ਉਹਨਾਂ ਨੂੰ ਗਲਤ ਤੇ ਤਦ ਮੰਨੀਏ ਨਾ ਵੀ ਜੇ ਉਹਨਾਂ ਨੇ ਹੱਥ ਨਾਲ ਫਲੈਕਸ ਬੋਰਡ ਬਣਾ ਕੇ ਲਾਏ ਆ। ਉਹ ਤੇ ਮਸ਼ੀਨੀ ਕੰਮ ਹੈ, ਕਲੈਰੀਕਲ ਮਿਸਟੇਕ ਹੈ, ਇਹਦੇ ਨਾਲ ਕੋਈ ਐਡਾ ਵੱਡਾ ਟੈਗ ਦੇਣਾ। ਨਾਲੇ ਕਿਸੇ ਨੂੰ ਕੋਈ ਅਧਿਕਾਰ ਨਹੀਂ ਵੀ ਕਿਸੇ ਦੀ ਐਵੇਂ ਅਸੀਂ ਕੋਈ ਵੀ ਆਪਾਂ ਕੌਮ ਵੱਲੋਂ ਕੋਈ ਉਹਨੂੰ ਧੱਬਾ ਲਾਇਆ ਜਾਵੇ, ਕੋਈ ਥੋਪਿਆ ਜਾਵੇ ਜਿਹੜਾ ਵੀ ਉਹ ਕਿਰਦਾਰ ਜਿਹੜਾ ਚੰਗਾ ਨਹੀਂ ਆ। ਪਰ ਜਿਹੜਾ ਮੈਂ ਚਾਹੁੰਦਾ ਵੀ ਇਹ ਜਿਹੜੀ ਮੰਦਭਾਗੀ ਘਟਨਾ ਵਾ, ਇਹਨੂੰ ਬੈਠ ਕੇ ਵੀ ਸੁਲਝਾ ਸਕਦੇ ਸਾਂ ਆਪਾਂ। ਇਹ ਸ਼ਹਿਰ ਦਾ ਮਾਹੌਲ ਨਾ ਖਰਾਬ ਕੀਤਾ ਜਾਵੇ।
ਜੀ, ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ, ਕੀ ਹੈ ਸਾਰਾ?
ਜੈ ਭਗਵਾਨ ਵਾਲਮੀਕੀ ਸਾਰਿਆਂ ਨੂੰ, ਜੈ ਭੀਮ, ਜੈ ਸੰਵਿਧਾਨ। ਅੱਜ ਸਮਾਜ ਦੀਆਂ ਵੱਖ-ਵੱਖ ਜਥੇਬੰਦੀਆਂ ਜਿਹੜੀਆਂ ਉਹ ਇੱਕ ਪਲੇਟਫਾਰਮ ਤੇ ਆਈਆਂ ਸਮਾਜ ਦੀ ਬੇਅਦਬੀ ਦੇ ਮਸਲੇ ਨੂੰ ਲੈ ਕੇ। ਹਮੇਸ਼ਾ ਤੋਂ ਸਮਾਜ ਦੇ ਵਿੱਚ ਪੂਰੇ ਇੱਕ ਹੀ ਨਾਮ ਛਾਇਆ ਸੀ, ਓਮ ਪ੍ਰਕਾਸ਼ ਗੱਬਰ। ਓਮ ਪ੍ਰਕਾਸ਼ ਗੱਬਰ ਦਾ ਕਰੈਕਟਰ ਕੀ ਆ, ਇਹ ਸਾਰਾ ਪੁਲਿਸ ਪ੍ਰਸ਼ਾਸਨ ਜਾਣਦਾ ਹੈ, ਸਾਰੇ ਲੋਕ ਜਾਣਦੇ ਆ। ਲੇਕਿਨ ਉਹ ਕੀ ਕਰਦਾ ਆ ਕਿ ਧਰਮ ਦੀ ਆੜ ਦੇ ਉੱਤੇ ਨਜਾਇਜ਼ ਪਰਚੇ ਕਰਾਉਂਦਾ ਆ। ਸੈਕਿੰਡ, ਉਹਦਾ ਮਸਲਾ ਕੀ ਆ, ਜਿਹਦੀ ਸਰਕਾਰ ਆ ਗਈ ਉਹਦੇ ਵਿੱਚ ਚਲੇ ਜਾਣਾ, ਸਰਕਾਰ ਦੇ ਅੰਦਰ ਵੜ ਕੇ ਵੀ ਸਰਕਾਰ ਨੂੰ ਧਰਮ ਤੋਂ ਡਰਾਉਣਾ ਤੇ ਸਰਕਾਰ ਦੇ ਬਾਹਰ ਰਹਿ ਕੇ ਵੀ ਸਰਕਾਰ ਨੂੰ ਧਰਮ ਤੋਂ ਡਰਾਉਣਾ। ਅੱਜ ਥੋੜਾ ਜਿਹਾ ਉਹਦਾ ਚਿੱਠਾ ਜਿਹੜਾ ਸਮਾਜ, ਜਿੰਨੇ ਵੀ ਲੋਕ ਜਾਗਰੂਕ ਹੋ ਗਏ ਆ, ਉਹ ਇਕਜੁੱਟ ਹੋ ਕੇ ਸਾਹਮਣੇ ਆਏ ਆ। ਸਾਹਮਣੇ ਆਉਣ ਦਾ ਮਕਸਦ ਇਹੀ ਆ ਕਿ ਉਸ ਦਾ ਕਿਰਦਾਰ ਕੀ ਆ। ਸਭਨਾਂ ਪਹਿਲਾ ਪਰਚਾ 1995 ਦੇ ਵਿੱਚ ਓਮ ਪ੍ਰਕਾਸ਼ ਗੱਬਰ ਤੇ ਦਰਜ ਹੋਇਆ। 376 ਦਾ ਮਾਮਲਾ ਸੀ, 90 ਦਿਨਾਂ ਦੀ ਕੈਦ ਸੀ ਇਹਨੂੰ, ਪਲੱਸ ਉਸ ਲੇਡੀਜ਼ ਨੂੰ ਮੁਸਤਾਬਾਦ ਦੇ ਵਿੱਚ ਕਾਲਾ ਮੂੰਹ ਕਰਕੇ ਭਜਾਇਆ ਗਿਆ। ਕਨਸਟੀਟਿਊਸ਼ਨ ਜਿੰਦਾ ਹੋਣ ਦੇ ਬਾਵਜੂਦ ਵੀ ਇਹ ਦੋਸ਼ੀ ਵੱਲੋਂ ਉਸ ਨੂੰ ਇੰਨਾ ਕੁ ਘਿਰਣਾ ਨਾਲ ਕੁੜੀ ਨੂੰ ਪੂਰੇ ਮੁਸਤਾਬਾਦ ਦੇ ਵਿੱਚ ਭਜਾਇਆ ਗਿਆ, ਲੇਕਿਨ ਪ੍ਰਸ਼ਾਸਨ ਦੇ ਮਨ ਦੇ ਵਿੱਚ ਅੱਜ ਵੀ ਛਵੀ ਉਹਦੇ ਲਈ ਸਹੀ ਆ। ਦੂਸਰਾ ਪਰਚਾ ਬੇਅਦਬੀ ਦਾ, ਭਗਵਾਨ ਵਾਲਮੀਕੀ ਤੀਰਥ ਦੇ ਉੱਤੇ ਲੱਗੀਆਂ ਹੋਈਆਂ ਦੁਕਾਨਾਂ ਨੂੰ ਠੁੱਡ ਮਾਰ ਕੇ 91 ਨੰਬਰ FIR ਜਿਹੜੀ ਲੋਪੋਕੇ ਚੁਗਾਵੇਂ ਦਰਜ ਹੋਈ 2019 ਦੇ ਵਿੱਚ, ਉਹਦੇ ਵਿੱਚ ਵੀ ਇਹਨੂੰ ਬੇਲ ਕਰਕੇ ਫਿਰ ਆਸ਼ਰਮ ਦੇ ਉੱਤੇ ਬਹਾ ਦਿੱਤਾ ਗਿਆ। ਤੀਸਰਾ ਮਸਲਾ ਕੇਕ ਦਾ, ਆਸ਼ਰਮ ਦੇ ਉੱਥੇ ਭਗਵਾਨ ਵਾਲਮੀਕੀ ਮਹਾਰਾਜ ਦੇ ਮੇਨ ਸਰੂਪ ਜਿੱਥੇ ਹੈਗਾ, ਉੱਥੇ ਇਹਦੇ ਵੱਲੋਂ ਕੇਕ ਕੱਟਿਆ ਗਿਆ, ਸਮਾਜ ਵਿੱਚ ਰੌਲਾ ਪਾਇਆ ਗਿਆ, ਇਹਦੀਆਂ ਫੋਟੋ ਤੇ ਕਾਂਟੇ ਮਾਰ ਕੇ ਕੌਮ ਦਾ ਗੱਦਾਰ ਲਿਖ ਕੇ ਕਈ ਵਾਰੀ ਪ੍ਰਚਲਿਤ ਹੋਈਆਂ, ਲੇਕਿਨ ਫੇਰ ਵੀ ਪ੍ਰਸ਼ਾਸਨ ਨੇ ਇਹਦੀ ਜਿਹੜੀ ਆ ਛਵੀ ਸਹੀ ਬਣਾ ਕੇ ਰੱਖੀ, ਸ਼ਾਇਦ ਕਿ ਇਹ ਵਾਲਮੀਕੀ ਭਾਈਚਾਰੇ ਦਾ ਰਿਪਰੈਜ਼ੈਂਟੇਟਿਵ ਹੈਗਾ ਤੇ ਇਹ ਕੋਈ ਵੱਡਾ ਲੀਡਰ ਹੈਗਾ। ਜਿੰਨੀਆਂ ਬੇਅਦਬੀਆਂ ਉਹਦੇ ਵੱਲੋਂ ਹੋਈਆਂ, ਅੱਜ ਤੱਕ ਉਹਤੇ ਕਾਰਵਾਈ ਨਹੀਂ ਹੋਈ। ਫਿਰ ਇੱਕ ਰੋਕੀ ਵਾਲਮੀਕੀ ਜੀ, ਮੈਂ ਆਪ ਜੀ ਨੂੰ ਆਡੀਓ ਵੀ ਦੇ ਦਾਂਗਾ, ਉੱਤੇ ਫੋਨ ਦੇ ਕਾਲ ਰਿਕਾਰਡਿੰਗ ਆ ਜਿਹੜੀ ਸੁਣਨ ਯੋਗ ਨਹੀਂ ਹੈਗੀ, ਉਹਦੇ ਉੱਤੇ ਉਹਨੂੰ ਕਿਹਾ ਗਿਆ ਕਿ ਮੈਂ ਤੀਰਥ ਦੇ ਉੱਤੇ ਕਿਸੇ ਦੀ ਬਹਿਸ ਕਰਦਾ, ਇਹ ਚੀਜ਼ਾਂ ਇਹਦੇ ਵੱਲੋਂ ਬੋਲੀਆਂ ਗਈਆਂ, ਲੇਕਿਨ ਪ੍ਰਸ਼ਾਸਨ ਵੱਲੋਂ ਉਹ ਤੇ ਪਰਚਾ ਨਹੀਂ ਦਿੱਤਾ ਗਿਆ। ਪਿਛਲੀ ਦਿਨੀਂ ਅਮਨ ਸਿਮਰਨ ਜਿਹੜੀ ਭੈਣ ਵਾ, ਉਹਦੇ ਬਾਰੇ ਬੋਲਿਆ ਗਿਆ ਕਿ ਸ਼ਰੇਆਮ ਬੋਲਿਆ ਗਿਆ ਇਹਦੇ ਵੱਲੋਂ ਕਿ ਉਹਦੀਆਂ ਢਿੱਲੀਆਂ ਪੈਂਟਾਂ ਸੀ, ਉਹਦਾ ਅੰਗ ਵੇਖਦਾ ਸੀ। ਇਸ ਭਾਈ ਸਾਹਿਬ, ਇਸ ਬੰਦੇ ਦਾ ਜਿਹੜਾ ਕਿਰਦਾਰ ਹੈਗਾ ਸਮਾਜ ਦੇ ਵਿੱਚ ਬੜਾ ਹੀ ਗਲਤ ਕਿਰਦਾਰ ਹੈਗਾ। ਬਾਕੀ ਇਹਦੇ ਜਿਹੜੇ ਪਰਿਵਾਰਕ ਚਿੱਠੇ ਆ, ਉਹ ਸਾਡੇ ਪ੍ਰਦੀਪ ਗੱਬਰ ਜੀ ਦੱਸ ਦੇਣਗੇ ਇਹਦੇ ਪਰਿਵਾਰ ਦੇ ਕਿਹੜੇ ਕਿਹੜੇ ਬੰਦੇ ਨਾਲ, ਕਿਹੜੀ ਕਿਹੜੀ ਔਰਤ ਨਾਲ ਰਿਲੇਸ਼ਨ ਲਿਆ ਤੇ ਹਰ ਵਾਰੀ ਕਿੱਥੇ ਕਿੱਥੇ ਧਰਮ ਨੂੰ ਵੇਚਿਆ। ਇਹਨਾਂ ਦੇ ਜਿਹੜੀ ਟੀਮ ਛੱਡੀ ਗਈ ਆ ਥੱਲੇ, ਉਹ ਕਦੀ ਮੁੱਦਾ ਚੁੱਕਦੇ ਆ ਵਾਰਡ ਨੰਬਰ 7 ਦੀ ਕੌਂਸਲਰ ਦਾ, ਸ਼ਿਵਾਨੀ ਸ਼ਰਮਾ ਦਾ, ਤੇ ਉਹਦੇ ਤੋਂ ਪੈਸੇ ਲੈ ਕੇ ਬੈਠ ਦਿੱਤਾ ਜਾਂਦਾ ਆ। ਉਸ ਤੋਂ ਬਾਅਦ ਘਿਓ ਮੰਡੀ ਦਾ ਮਸਲਾ ਇਹਨਾਂ ਵੱਲੋਂ ਚੁੱਕਿਆ ਜਾਂਦਾ ਆ, ਉੱਥੇ ਪੈਸੇ ਲੈ ਕੇ ਬੈਠ ਦਿੱਤਾ ਜਾਂਦਾ, ਉੱਥੇ ਭਗਵਾਨ ਵਾਲਮੀਕੀ ਮਹਾਰਾਜ ਦੀ ਮੂਰਤੀ ਵੀ ਇਹਨਾਂ ਵੱਲੋਂ ਚੋਰੀ ਕਰਾ ਦਿੱਤੀ ਜਾਂਦੀ ਆ। ਹਾਲੇ ਤੱਕ ਉਹ ਪਰਚੇ ਨਹੀਂ ਦਰਜ ਹੋਏ। ਤੇ ਹੁਣ ਬੇਅਦਬੀ ਦੇ ਮਸਲੇ ਤੇ ਆ ਗਏ ਆ ਕਿ ਜਿਹੜਾ ਫਲੈਕਸ ਲੱਗਾ, ਫਲੈਕਸ ਦੇ ਵਿੱਚ ਜਿਹੜੇ ਪਹਿਲੀ ਗੱਲ ਤੁਹਾਨੂੰ ਕਲੀਅਰ ਕਰ ਦਈਏ ਕਿ ਐਮਐਲਏ ਸਾਹਿਬ ਨੂੰ ਨਹੀਂ ਪਤਾ ਸੀ ਕਿ ਉਹਨਾਂ ਦੀ ਫੋਟੋ ਕਿੱਥੇ ਲੱਗ ਰਹੀ ਹੈ, ਕਿਉਂਕਿ ਜਦੋਂ ਕਿਸੇ ਨੂੰ ਸਨਮਾਨਿਤ ਹੁੰਦਾ ਆ, ਉਹਨਾਂ ਐਮਐਲਏ ਦੀ ਫੋਟੋ ਲਾ ਕੇ ਕੋਈ ਵੀ ਉਹਨਾਂ ਦਾ ਵਰਕਰ ਆ ਜਿਹੜਾ ਕਿ ਉਹਨੂੰ ਫਲੈਕਸ ਬੋਰਡ ਕਰਾਉਂਦਾ ਸ਼ਹਿਰ ਦੇ ਵਿੱਚ ਕਿ ਇਸ ਐਮਐਲਏ ਨੂੰ ਇਹ ਅਹੁਦਾ ਮਿਲਿਆ, ਉਹ ਰਿਪਰੈਜ਼ੈਂਟੇਟਿਵ ਲਈ ਸੀ। ਲੇਕਿਨ ਉਸ ਦੀ ਆੜ ਦੇ ਵਿੱਚ ਕਈ ਧਾਰਮਿਕ ਸੰਸਥਾਵਾਂ ਦੇ ਫਲੈਕਸ, ਜਿੱਦਾਂ ਬਾਬਾ ਪੰਕਜ ਨਾਥ ਜੀ ਉਹਨਾਂ ਦੇ ਫਲੈਕਸ ਲਾ ਦਿੱਤੇ ਗਏ, ਕਈ ਦੂਸਰੀ ਇਹਨਾਂ ਦੀ ਰੰਗਰੇਟਾ ਸ਼ਕਤੀ ਦਲ ਵਾਲਿਆਂ ਦੇ ਫਲੈਕਸ ਲਾ ਦਿੱਤੇ ਗਏ। ਉਹਨਾਂ ਦਾ ਮਕਸਦ ਹੈਗਾ ਕਿ ਜਿਹੜਾ ਮਜ਼ਹਬੀ ਸਿੱਖ ਭਾਈਚਾਰਾ ਤੇ ਵਾਲਮੀਕੀ ਭਾਈਚਾਰੇ ਨੂੰ ਆਪਸ 'ਚ ਲੜਾਉਣ ਦਿੱਤਾ। ਜੇ ਉਹ ਇੱਕ ਦੋ ਫਲੈਕਸ ਗਲਤ ਸੀ, ਉਹਨਾਂ ਨੂੰ ਉਤਾਰ ਦੇ ਭਾਈ ਸਾਹਿਬ, ਇਹਨਾਂ ਦੇ ਫਲੈਕਸ ਉਤਾਰਨ ਦੀ ਕੀ ਲੋੜ ਸੀ, ਜਿਨ੍ਹਾਂ ਤੇ ਆਮ ਆਦਮੀ ਪਾਰਟੀ ਦਾ ਲੋਗੋ ਹੀ ਨਹੀਂ ਹੈਗਾ ਸੀ? ਤੇ ਜਾਂ ਜਸਬੀਰ ਸੰਧੂ ਨੇ ਆਪ ਤਾਂ ਫਲੈਕਸ ਲਗਵਾਏ ਨਹੀਂ, ਜਿਹਦੇ ਵੱਲੋਂ ਲਗਵਾਏ ਉਹਦੀ ਡਿਮਾਂਡ ਕੀਤੀ ਜਾਵੇ। ਬਸ ਮੁੱਦਾ ਹੈਗਾ ਕਿ ਜਸਬੀਰ ਸਿੰਘ ਸੰਧੂ ਜਿਹੜੇ ਐਮਐਲਏ ਹੈਗੇ, ਉਹਨਾਂ ਨੂੰ ਵਿੱਚ ਮੋੜ ਇਸ ਕਰਕੇ ਕੀਤਾ ਜਾਂਦਾ ਹੈ ਕਿ ਉਹਨਾਂ ਤੋਂ ਆਸ ਲਾ ਰਿਹਾ ਧੜਾ ਕਿ ਕਿਤੇ ਨਾ ਕਿਤੇ ਪੈਸੇ ਦੀ ਫੰਡਿੰਗ ਆਵੇ ਤੇ ਸਾਡੇ ਜਿਹੜੇ ਘਰ ਦੇ ਕਾਰੋਬਾਰ ਚੱਲਣ। ਆਪ ਜੀ ਨੂੰ ਦੱਸ ਦਈਏ ਕਿ ਔਜਲਾ, ਐਮਪੀ ਔਜਲਾ ਸਾਹਿਬ ਨੇ ਸਮਾਜ ਬਾਰੇ ਬੋਲਿਆ ਸੀ ਕਿ ਜਿਹੜੇ ਸਮਾਜ ਦੇ ਬੱਚੇ ਆ ਉਹਨਾਂ ਦਾ ਰੁਝਾਨ ਜਿਹੜਾ ਗਲਤ ਕੰਮਾਂ ਵੱਲ ਹੈਗਾ ਤੇ ਉਹ ਚੈਨੀ ਤੋੜਨ ਇਹ ਉਹ ਵਾਲਾ ਬਲੇਮ ਲਗਾਇਆ ਸੀ। ਇਸੇ ਧੜੇ ਨੇ ਉਹਨੂੰ ਮਾਫੀ ਮੰਗਵਾਤੀ ਸੀ, ਉਹ ਸਾਡੇ ਸਮਾਜ ਦਾ ਤਾਂ ਨਹੀਂ ਸੀ, ਠੀਕ ਆ। ਉਸ ਤੋਂ ਬਾਅਦ ਜਦੋਂ ਇੱਕ ਵਾਰੀ ਇੱਥੇ ਕਾਂਗਰਸ ਦਾ ਬੜਾ ਵੱਡੇ ਆਪਣੇ ਉਹ ਆਏ ਕੈਪਟਨ ਅਮਰਿੰਦਰ ਸਿੰਘ ਜੀ, ਇਸੇ ਧੜੇ ਵੱਲੋਂ ਉੱਥੇ ਪਿੱਲਰ ਤੋੜੇ ਗਏ, ਉਹਨਾਂ ਨੂੰ ਅੰਦਰ ਐਂਟਰੀ ਕਰਾਈ ਗਈ ਤੇ ਉਦੋਂ ਬੇਅਦਬੀ ਨਹੀਂ ਹੋਈ। ਮਤਲਬ ਕਿ ਇਹਨਾਂ ਵੱਲੋਂ ਰਿਪੀਟ ਅਫੈਂਡਰ। ਹੁਣ ਲੇਟੈਸਟਲੀ ਮੁੱਦਾ ਜਿਹੜਾ ਇੱਕ ਤੁਹਾਡੇ ਸ਼ਾਇਦ ਚੈਨਲਾਂ ਤੇ ਆਂਦਾ ਹੋਊਗਾ, ਇੱਕ ਫੌਜੀ ਦਾ ਮੁੱਦਾ ਹੈਗਾ ਜਿਹਦੇ ਵਿੱਚ ਸ਼ਹਿਰ ਦੇ ਸੀਪੀ ਸਾਹਿਬ ਨੂੰ ਤਲਬ ਕੀਤਾ ਗਿਆ ਸੀ ਐਸਸੀ ਕਮਿਸ਼ਨ ਵੱਲੋਂ, ਤੇ ਜਨਰਲ ਕੈਟਾਗਰੀ ਨੂੰ ਬਿਠਾ ਕੇ ਉੱਥੇ ਟਰਸਟ ਦੇ ਉੱਤੇ ਇਹਨਾਂ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ। ਤੇ ਜਨਰਲ ਕੈਟਾਗਰੀ ਵਾਲਾ ਕੀ ਕਰ ਰਿਹਾ ਕਿ ਉੱਥੇ ਬਹਿ ਕੇ ਇਹਨਾਂ ਦੀ ਦਾੜ੍ਹੀ ਪੁੱਟ ਰਿਹਾ। ਉਹ ਕਹਿ ਰਿਹਾ ਕਿ ਭਾਈ ਸਾਹਿਬ, ਜੇ ਐਸਸੀ ਕਮਿਸ਼ਨ ਸਾਹਿਬ 35% ਜੇ ਲੋਕ ਹੈਗੇ ਆ ਐਸਸੀ ਸਮਾਜ ਦੇ, ਕਿ ਉਹ ਧੱਕਾ ਕਰ ਦੇਣਗੇ 65% ਨਾਲ? ਇਹਦਾ ਮਤਲਬ ਹੈਗਾ ਕਿ ਇਹ ਜਿਹੜੇ ਲੋਕ ਹੈਗੇ ਆ, ਇਹ ਪੀਟਰਸ ਹੈਗੇ ਆ ਜਨਰਲ ਕੈਟਾਗਰੀ ਦੇ ਲੋਕ ਦੇ। ਇਹ ਕੀ ਕਰਦੇ ਆ? ਮੁੱਦਾ ਲੱਭਦੇ ਆ, ਸਮਾਜ ਦਾ ਮੁੱਦਾ ਵਿਖਾਉਂਦੇ ਆ, ਉਸ ਤੋਂ ਬਾਅਦ ਫੰਡਿੰਗ ਕਰਦੇ ਆ। ਮੈਂ ਕਹਿੰਦਾ ਇਹਨਾਂ ਦੀ ਇੱਕ ਵਾਰੀ ਮੈਂ ਠੋਕ ਕੇ ਕਹਿੰਦਾ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ, ਤੁਹਾਡੀ ਸਰਕਾਰ 'ਚ ਹੀ ਰਿਹਾ ਨਾ, ਇਹਦੀ ਇੱਕ ਵਾਰੀ ਪ੍ਰਾਪਰਟੀਜ਼ ਦੀ ਜਾਂਚ ਕਰਾ ਲਓ, ਇਹਦੇ ਕਾਰੋਬਾਰ ਦੀ ਜਾਂਚ ਕਰਾ ਲਓ ਕਿ ਇਹਦੇ ਕੋਲ ਕਾਰੋਬਾਰ ਕਿੱਥੋਂ ਆਇਆ, ਇਹਦੇ ਕੋਲ ਪੈਸਾ ਕਿੱਥੋਂ ਆਇਆ ਤੇ ਇਹ ਕਿੰਨੀ ਬਦਮਾਸ਼ੀ ਸ਼ਹਿਰ ਦੇ ਵਿੱਚ ਕਰਦਾ ਹੈ। ਜੇ ਤੱਥਾਂ ਦੇ ਆਧਾਰ ਦੇ ਉੱਤੇ ਜਿਹਦੀ ਜਾਂਚ ਹੋਵੇ ਤੇ ਭਾਈ ਸਾਹਿਬ ਜਲਦੀ ਓਮ ਪ੍ਰਕਾਸ਼ ਜਿਹੜਾ ਗੱਬਰ ਹੈ, ਉਹ ਜਲਦੀ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਹੋਏਗਾ।
ਇਹ ਜਥੇਬੰਦੀਆਂ ਸਭ ਦਾ ਮੈਂ ਧੰਨਵਾਦ ਕਰਦਾ। ਬਾਕੀ ਆ ਜਿਹੜੇ ਮੁੱਦੇ ਤੇ ਗੱਲ ਕਰ ਰਹੇ ਆ ਤੇ ਓਮ ਪ੍ਰਕਾਸ਼ ਗੱਬਰ ਨੇ ਕੌਮ ਦਾ ਬੇੜਾ ਗਰਕ ਕਰਤਾ। ਸਾਡੇ ਸਮਾਜ 'ਚ ਜਿਹੜੇ ਧਰਨੇ ਲੱਗਦੇ ਸੀ, ਉਹ ਇੱਕ ਇਕੱਠੇ ਹੋ ਕੇ ਇੱਕ ਸਮਾਜ ਵਿੱਚ ਲੱਗਦੇ ਆ। ਹੁਣ ਇਹਨੇ ਵੱਖ-ਵੱਖ ਪਾਰਟੀਆਂ ਬਣਾਤੀਆਂ ਸਾਡੀਆਂ ਪਾੜ ਕੇ, ਵੱਖ-ਵੱਖ ਦਿਸ਼ਾ ਨਿਰਦੇਸ਼ ਇਹਨਾਂ ਨੇ ਗਲਤ ਕਰਤੇ ਆ। ਜੋ ਵੀ ਅੱਜ ਸਮਾਜ ਦੇ ਵਿੱਚ ਨੁਕਸਾਨ ਹੋ ਰਿਹਾ, ਇਹ ਓਮ ਪ੍ਰਕਾਸ਼ ਗੱਬਰ ਜਿਹੜਾ ਚੇਅਰਮੈਨ ਆ, ਉਹਦੇ ਕਰਕੇ ਹੋ ਰਿਹਾ। ਜੇ ਸਾਡੇ ਸਮਾਜ ਵਿੱਚ ਪੰਜ, ਸਾਡੇ ਸਮਾਜ ਦੇ ਵਾਲਮੀਕ ਤੀਰਥ ਤੇ ਇੱਕ ਸੇਵਾ ਕਰਨ ਵਾਸਤੇ ਉਹਨਾਂ ਨੂੰ ਮੈਂਬਰ ਬਣਾਇਆ ਗਿਆ, ਤੇ ਇਹਦੇ ਢਿੱਡ ਵਿੱਚ ਕਿਉਂ ਪੀੜ ਹੋਈ ਆ? ਜੇ ਉਹ ਮੈਂਬਰ ਬਣਾਏ ਆ, ਕੋਈ ਸਮਾਜ ਦਾ ਕਰਨਗੇ, ਕੋਈ ਸਮਾਜ ਦਾ ਸਵਾਰਨਗੇ, ਕੋਈ ਸਮਾਜ ਦੇ ਜਿਹੜੇ ਸਾਡੀਆਂ ਸ਼ਿਕਾਇਤਾਂ ਸੀ ਉਹ ਸੁਣਨਗੇ। ਅੱਗੇ ਅਸੀਂ ਐਮਪੀ ਨੂੰ, ਐਮਐਲਏ ਨੂੰ, ਤੁਹਾਨੂੰ ਮੁੱਖ ਮੰਤਰੀ ਨੂੰ ਤਾਂ ਜਾਣਾ ਸੀ ਅਸੀਂ ਸ਼ਿਕਾਇਤਾਂ ਕਰਨ ਵਾਸਤੇ। ਜੇ ਸਾਡੇ ਪੰਜ ਬੰਦੇ ਬਣੇ ਆ, ਅਸੀਂ ਸ਼ਿਕਾਇਤਾਂ ਵੀ ਕਰਾਂਗੇ। ਬਾਕੀ ਇਹਨੂੰ ਐਵੇਂ ਹੀਰੋ ਬਣਾਇਆ, ਚੇਅਰਮੈਨ ਬਣਾ ਕੇ। ਜਿਹੜੀਆਂ ਲੜਾਈਆਂ ਲੜੀਆਂ, ਉਹ ਤੇ ਸਮਾਜ ਨੇ ਲੜੀਆਂ। ਜਿਹੜੇ ਕੰਮ ਕੀਤੇ ਆ ਤੀਰਥ ਤੇ, ਉਹ ਤੇ ਸਮਾਜ ਨੇ ਕੀਤੇ ਆ। ਮੈਂ ਇੱਕ ਮੁਖੀਆ ਸੀ ਵਿਸ਼ਵ ਵਾਲਮੀਕ ਕੌਮੀ ਏਕਤਾ ਦਾ। ਮੈਂ ਸਭ ਤੋਂ ਪਹਿਲਾਂ ਸੜ ਕੇ ਮਰਨ ਦਾ ਪ੍ਰਣ ਕੀਤਾ ਸੀ, ਜਦੋਂ 350 ਕਰੋੜ ਰੁਪਈਆ ਬਾਦਲ ਨੇ ਸਾਨੂੰ ਦਿੱਤਾ ਔਰ ਸਰੋਵਰ ਦੇ ਵਿੱਚ ਮੰਦਿਰ ਬਣਾਉਣ ਦਾ ਅਧਿਕਾਰ ਦਿੱਤਾ। ਸਭ ਤੋਂ ਪਹਿਲਾਂ ਐਫੀਡੇਵਿਟ ਮੇਰਾ ਭਰਿਆ ਵਾ, ਲੇਕਿਨ ਇਹਨਾਂ ਗੱਬਰ ਹੋਰਾਂ ਨੇ ਸਾਡੇ ਵਰਗਿਆਂ ਨੂੰ ਵੀ ਜ਼ੀਰੋ ਕੀਤਾ ਹੋਇਆ ਵਾ। ਜਿਹੜੇ ਸਮਾਜ ਵਾਸਤੇ ਸੜ ਕੇ ਮਰਨ ਵਾਸਤੇ ਤਿਆਰ ਸੀ, ਉਹਨਾਂ ਲੋਕਾਂ ਨੂੰ ਵੀ ਇਹਨਾਂ ਨੇ ਅੱਜ ਤੱਕ ਕਦੀ ਪੁੱਛਿਆ ਹੀ ਨਹੀਂ ਔਰ ਆਪ ਹੀਰੋ ਬਣਿਆ ਫਿਰਦਾ। ਜਿਹੜਾ ਸਾਡੇ ਐਮਐਲਏ ਸਾਹਿਬ ਜਿਹੜੇ ਆਏ ਆ, ਉਹਨਾਂ ਨੂੰ ਕੰਮ ਕਰਨ ਦਿਓ, ਉਹਨਾਂ ਨੂੰ ਰੁਕਾਵਟਾਂ ਨਾ ਪਾਓ। ਜਿਹੜਾ ਜੇ ਲੱਗ ਹੀ ਗਿਆ ਗਲਤੀ ਨਾਲ ਕਿਸੇ ਕੋਲੋਂ ਜਾਂ ਕੁਝ ਹੋ ਗਿਆ, ਉਹਨੂੰ ਬੈਠ ਕੇ ਸੁਲਝਾਇਆ ਜਾ ਸਕਦਾ ਸੀ। ਲੇਕਿਨ ਹੁਣ ਇਹ ਗੱਲ ਆ, ਜੇ ਗੱਬਰ ਸਾਹਿਬ ਇੰਨਾ ਹੀ ਚਾਹਵਾਨ ਹੈ ਤੇ ਜਿਹੜੇ ਬੋਰਡ ਵਾਲਮੀਕ ਭਗਵਾਨ ਦੀ ਮੂਰਤੀ ਲੱਗੀ ਸੀ, ਉੱਤੇ ਲੋਗੋ ਵੀ ਨਹੀਂ ਲੱਗਾ ਸੀ ਕੋਈ, ਸਾਰੇ ਬਿਲਕੁਲ ਸਹੀ ਸੀ ਜਿਹੜੇ ਆਮ ਲੱਗਦੇ ਆ, ਉਹਨਾਂ ਨੂੰ ਕਿਉਂ ਪਾੜਿਆ ਗਿਆ? ਤੇ ਮੇਰੀ ਅਪੀਲ ਹੈ, ਬੇਨਤੀ ਹੈ ਸਮਾਜ ਨੂੰ, ਇਹਦੇ ਤੇ ਇਕੱਠਿਆਂ ਹੋ ਕੇ ਇਸ ਦੇ ਉੱਤੇ ਪਰਚਾ ਕੀਤਾ ਜਾਵੇ ਔਰ ਸਾਰੀਆਂ ਸੰਸਥਾਵਾਂ ਬੈਠ ਕੇ ਜਦੋਂ ਧਰਨਾ ਲਾਣਾ, ਜਦੋਂ ਧਰਨਾ ਲਾ ਕੇ ਇਹ ਧਰਨਾ ਵਧੀਆ ਤੋਂ ਵਧੀਆ ਧਰਨਾ ਲੱਗੇਗਾ, ਸਾਰੇ ਸਮਾਜ ਇਹ ਲੋਕਾਂ ਨੂੰ ਦੱਸਿਆ ਜਾਏਗਾ ਵੀ ਗੱਦਾਰ ਕੌਣ ਆ ਔਰ ਚੰਗਾ ਕੌਣ ਆ। ਜੈ ਵਾਲਮੀਕ।
ਅੱਜ ਬੜੀ ਦੁਖੀ ਤਰ੍ਹਾਂ ਦੱਸਣਾ ਪੈਂਦਾ ਹੈ ਕਿ ਸਾਡੇ ਸਮਾਜ ਦੇ ਵਿੱਚ ਇੱਕ ਗਲਤ ਅਨਸਰ ਜੋ ਕੇਂਦਰੀ ਮੰਦਰ ਸ਼੍ਰੀ ਅੰਮ੍ਰਿਤਸਰ ਦੇ ਵਿੱਚੋਂ ਇਹਨੂੰ ਚੇਅਰਮੈਨ ਦਿੱਤੀ ਸੀ ਥੋੜੇ ਸਮੇਂ ਵਾਸਤੇ, ਲੇਕਿਨ ਇਹਨੇ ਕੇਂਦਰੀ ਮੰਦਰ ਨੂੰ ਨਕਾਰ ਕੇ ਜੋੜ ਜਾਮਾ ਇਦਾਂ ਦਾ ਕੀਤਾ ਕਿ ਉਹ ਜਗ੍ਹਾ ਨਹੀਂ ਛੱਡੀ। ਅੱਜ ਉਸ ਜਗ੍ਹਾ ਤੇ ਸਾਡੇ ਸਮਾਜ ਨੂੰ ਪਾੜ ਕੇ ਦੋ ਫਾੜ ਕਰ ਦਿੱਤਾ, ਹਰ ਵੱਖਰੇ ਵੱਖਰੇ ਧੜੇ ਬਣ ਗਏ। ਅਸੀਂ ਉਹਦੀ ਨਿੰਦਾ ਕਰਦੇ ਹਾਂ। ਅੱਜ ਸਾਡੇ ਸਮਾਜ ਦੇ ਵਿੱਚ ਵੱਖ-ਵੱਖ ਪਾਰਟੀਆਂ ਨੇ ਜੁਆਇਨ ਕਰਕੇ ਵੀ ਆਮ ਪਾਰਟੀ 'ਚ ਆ ਗਿਆ। ਆਮ ਪਾਰਟੀ 'ਚ ਵੜਦਾ ਹੀ ਇਹਨੇ ਕੌਂਸਲ ਦੀ ਸੀਟ ਲਈ, ਜੋ ਉਸ ਇਲਾਕੇ ਦੇ ਲੋਕਾਂ ਨੇ ਉਹਨੂੰ ਚੰਗਾ ਨਹੀਂ ਸਮਝਿਆ, ਨਕਾਰ ਦਿੱਤਾ। ਇਹ ਮਾਨਯੋਗ ਸੀਐਮ ਕੋ, ਆਪ ਜੀ ਭਗਵੰਤ ਮਾਨ ਜੀ ਕੋ ਤੀਰਥ ਦੀ ਚੇਅਰਮੈਨੀ ਜਾਂ ਉਹਦਾ ਮੈਂਬਰਸ਼ਿਪ ਲੱਭਦਾ ਸੀ, ਲੇਕਿਨ ਇਹਦਾ ਕਿਰਦਾਰ ਦੇਖ ਕੇ ਭਗਵੰਤ ਮਾਨ ਜੀ ਨੇ ਇਹਨੂੰ ਮੈਂਬਰਸ਼ਿਪ ਨਹੀਂ ਦਿੱਤੀ। ਜਦੋਂ ਇਹਨੂੰ ਪਤਾ ਲੱਗਾ ਕਿ ਮੈਨੂੰ ਮੈਂਬਰਸ਼ਿਪ ਨਹੀਂ ਮਿਲੀ, ਇਹਨੇ ਆਪ ਪਾਰਟੀ ਛੱਡ ਕੇ ਦੂਸਰੀ ਪਾਰਟੀ ਚਲ ਗਿਆ। ਉਹ ਸਾਡੇ ਅੰਮ੍ਰਿਤਸਰ ਦੇ ਬੜੇ ਹੀ ਸੁਲਝੇ ਪਰਸਨ ਮਾਨਯੋਗ ਜਸਵੀਰ ਜੀ ਨੂੰ ਉਹਨਾਂ ਨੇ ਤੀਰਥ ਦੀ ਜ਼ਿੰਮੇਵਾਰੀ ਦਿੱਤੀ ਆ, ਉਹਨੂੰ ਮੈਂਬਰਸ਼ਿਪ ਦਿੱਤੀ ਆ। ਅਸੀਂ ਉਹਦੀ ਸ਼ਲਾਘਾ ਕਰਦੇ, ਧੰਨਵਾਦ ਕਰਦੇ ਸੀਐਮ ਸਾਹਿਬ ਦਾ। ਲੇਕਿਨ ਇਹਦੇ ਢਿੱਡ ਪੀੜ ਇਹ ਹੋ ਗਈ ਆ ਕਿ ਮੈਨੂੰ ਤਾਂ ਮੈਂਬਰਸ਼ਿਪ ਦਿੱਤੀ ਨਹੀਂ ਆ ਤੇ ਇੱਕ ਆਮ ਬੰਦੇ ਨੂੰ ਦਿੱਤੀ ਜਾਂ ਕਦੀ ਤੀਰਥ ਤੇ ਨਹੀਂ ਸੀ ਗਿਆ, ਜਾਂ ਸਾਡੇ ਸਮਾਜ ਦਾ ਖੂਨ ਆ ਸਾਡਾ ਆ, ਅਸੀਂ ਧੰਨਵਾਦ ਕਰਦੇ ਹਾਂ। ਲੇਕਿਨ ਜਿਹੜਾ ਆਹ ਨਵਾਂ ਮੁੱਦਾ ਉੱਠਿਆ ਜੀ ਧਰਨੇ ਲਾਉਣ ਦਾ, ਸਮਾਜ ਨੂੰ ਇਕੱਠਾ ਕਰਨ ਦਾ, ਅਸੀਂ ਸਮਾਜ ਅੱਗੇ ਬੇਨਤੀ ਕਰਦੇ ਹਾਂ, ਇਹਦੇ ਪਿੱਛੇ ਲੱਗ ਕੇ ਸਮਾਜ ਦਾ ਬੇੜਾ ਨਾ ਗਰਕ ਕਰੋ, ਔਰ ਨਾ ਸਾਡਾ ਸਮਾਜ ਪਾੜਦਾ ਆ। ਔਰ ਇੱਕ ਜਿਹੜੀ ਬੋਰਡ ਪਾੜਨ ਦੀ ਗੱਲ ਬਹੁਤ ਨਿੰਦਣਯੋਗ ਆ। ਜਿਹੜਾ ਉੱਥੇ ਬੋਰਡ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕਿ ਮਹਾਰਾਜ ਦਾ, ਉਹ ਐਸਸੀ ਪਰਿਵਾਰ ਨੇ ਨਹੀਂ ਬਣਾਇਆ। ਸੰਧੂ ਸਾਹਿਬ ਦੇ ਜਿਹੜੇ ਬਹੁਤ ਕਰੀਬੀ ਲੋਕ ਆ, ਉਹਨਾਂ ਨੇ ਕਿਤੋਂ ਜਾ ਕੇ ਫਲੈਕਸਾਂ ਬਣਵਾ ਦਿੱਤੀਆਂ। ਉਹ 'ਚ ਸੰਧੂ ਸਾਹਿਬ ਦਾ ਕੋਈ ਕਸੂਰ ਨਹੀਂ ਆ। ਹਰ ਬੰਦਾ ਰਾਜਨੀਤੀ ਵਾਸਤੇ ਆਪਣੇ ਨੰਬਰ ਪਾਉਣ ਵਾਸਤੇ ਵੱਖਰੇ ਵੱਖਰੇ ਬੋਰਡ ਲਾ ਦਿੰਦੇ ਹਨ, ਲੇਕਿਨ ਉਹ ਗਲਤੀ ਸੰਧੂ ਸਾਹਿਬ ਦੀ ਨਹੀਂ ਆ। ਅਸੀਂ ਇਸ ਗੱਲ ਦੀ ਨਿੰਦਾ ਕਰਦੇ ਹਾਂ। ਲੇਕਿਨ ਸਾਨੂੰ ਹੁਣ ਪਤਾ ਲੱਗਾ ਆ ਕਿ ਜਿਹੜਾ ਸਾਡਾ ਗੱਦਾਰ ਅਨਸਰ ਆ, ਉਹ ਕਹਿੰਦਾ ਜੀ ਧਰਨਾ ਲਾਵਾਂਗੇ। ਅਗਰ ਇਹ ਧਰਨਾ ਲਾਏਗਾ, ਸਾਡਾ ਸਮੁੱਚਾ ਦਿਹਾਤੀ ਤੇ ਸ਼ਹਿਰੀ ਆਪਣਾ ਜਿੰਨੇ ਵੀ ਸਾਡੇ ਸੰਸਥਾਵਾਂ ਆ, ਉਹਦੇ ਬਰਾਬਰ ਦੇ ਧਰਨਾ ਲਾਵਾਂਗੇ। ਇਹਨੂੰ ਇੱਟ ਦਾ ਜਵਾਬ ਪੱਥਰ ਦਾਂਗੇ, ਚਾਹੇ ਪ੍ਰਸ਼ਾਸਨ ਸਾਡੇ ਤੇ ਪਰਚਾ ਕਰ ਦੇ, ਇਹਨੂੰ ਦੱਸਾਂਗੇ ਗੱਦਾਰ ਕੌਣ ਆ ਤੇ ਇਮਾਨਦਾਰ ਕੌਣ ਆ। ਇਹ ਜਿੰਨਾ ਵੀ ਸਾਡਾ ਸਮੁੱਚਾ ਵਾਲਮੀਕੀ ਭਾਈਚਾਰਾ ਆ, ਉਹ ਧਰਮ ਨਾਲ ਚੱਲਦਾ। ਇਹ ਇਨਸਾਨ ਉਹ ਆ, ਕਿਸੇ ਪਰਿਵਾਰਾਂ 'ਚ ਬਹਿਣ ਜੋਗਾ ਇਹ ਨਹੀਂ ਆ, ਘਰਾਂ 'ਚ ਬਿਠਾਉਣ ਜੋਗਾ ਇਹ ਨਹੀਂ ਆ। ਨਸ਼ਾ ਜਾਂ ਡੋਪ ਚੈੱਕ ਕਰਾ ਲਓ, ਮੱਛੀ ਇਹ ਖਾਂਦਾ, ਮੀਟ ਇਹ ਖਾਂਦਾ, ਖਨੀ ਕਿਹੜੇ ਕਿਹੜੇ ਨਸ਼ੇ ਕਰਦਾ। ਲੰਮੇ ਸਮੇਂ ਤੱਕ ਅਫੀਮ ਵੇਚਦਾ ਰਿਹਾ। ਮੈਂ ਅੱਗੇ ਵੀ ਕਈ ਵਾਰੀ ਡੋਪ ਕੀਤਾ, ਆਪਣਾ ਦੱਸਿਆ ਤੁਹਾਨੂੰ ਵੀਡੀਓ ਦੇ ਵਿੱਚ। ਇਹ ਬਹੁਤ ਗੱਦਾਰ ਅਨਸਰ ਆ। ਪ੍ਰਸ਼ਾਸਨ ਅੱਗੇ ਬੇਨਤੀ ਆ, ਸਮਾਜ ਨੂੰ ਇੱਕ ਅੱਖ ਨਾਲ ਦੇਖੋ, ਇੱਥੇ ਫੇਸ ਨਾ ਕਰੋ। ਇਹ ਜਿਹੜਾ ਧੂਣਾ ਸਾਹਿਬ ਟਰਸਟ ਆ, ਇਹ ਬੜੀ ਦੇਰ ਦਾ ਟੁੱਟ ਚੁੱਕਾ ਸੀ। ਜਦੋਂ ਆਪਣਾ ਬਾਦਲ ਸਾਹਿਬ ਜੀ ਨੇ ਇੱਥੇ ਨੀਂਹ ਪੱਥਰ ਰੱਖਿਆ ਸੀਗਾ, ਉਦੋਂ ਸਾਡਾ ਇੱਕ ਨਿੰਦੀ ਭਾਈਚਾਰਾ ਸੀਗਾ ਤੇ ਭਗਤਾਲੋ, ਉਹ ਜੇਲ੍ਹ 'ਚ ਬੈਠਾ ਆ। ਇਹਨਾਂ ਨੇ ਰਲ ਕੇ ਬਾਦਲ ਸਾਹਿਬ ਤੋਂ ਕਰੋੜਾਂ ਰੁਪਈਏ ਲੈ ਕੇ ਉੱਥੋਂ ਮਹਾਰਾਜ ਦਾ ਸਰੂਪ ਚੁਕਵਾ ਦਿੱਤਾ ਸੀ। ਉਹ ਸਾਡੇ ਗਵਾਲ ਮੰਡੀ ਤੋਂ ਸਾਡੇ ਬੜੇ ਪੂਜੇ ਪਿਆਰਾ ਲਾਲ ਅਣਜਾਣ ਜੀ ਤੇ ਹੋਰ ਸਾਡੇ ਸਮਾਜ ਨੇ ਸੀਐਮ ਸਾਹਿਬ ਹਾਊਸ ਮਿਲ ਕੇ, ਡੀਜੀਪੀ ਸਾਹਿਬ ਨੂੰ ਮਿਲ ਕੇ ਦੁਬਾਰਾ ਮੂਰਤੀ ਉੱਤੇ ਰਖਾਈ ਸੀ। ਇਹ ਗੱਦਾਰ ਨੇ ਸਾਡੇ ਸਮਾਜ ਦੀ ਮੂਰਤੀ ਵੇਚ ਦਿੱਤੀ। ਇਸ ਤੇ ਆਪਾਂ ਕੀ ਫੇਸ ਕਰਦੇ ਆ? ਮੈਂ ਸਮਾਜ ਅੱਗੇ ਬੇਨਤੀ ਆ, ਇਕੱਠੇ ਹੋ ਕੇ ਸਾਡਾ ਸਾਥ ਦਿਓ, ਇਸ ਗੱਦਾਰ ਮਗਰ ਨਾ ਲੱਗੋ। ਇਹਨੇ ਹਮੇਸ਼ਾ ਹੀ ਸਮਾਜ ਨੂੰ ਪਾੜਿਆ। ਇਹਨਾਂ ਲਫ਼ਜ਼ਾਂ ਨਾਲ ਜੈ ਭੀਮ, ਜੈ ਭਾਰਤ, ਜੈ ਵਾਲਮੀਕੀ।